ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਇਸ ਪਿੰਡ ਨੂੰ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਬਹੁਤ ਹੀ ਸਾਫ਼ ਸੁਥਰੇ ਪਸ਼ੂ ਲਿਆ ਕੇ ਇਹ ਸੇਲ ਪਰਚੇਜ ਕਰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਮੁਰ੍ਹਾ ਨਸਲ ਦੀ ਮੱਝ ਆ ਜਿਹੜੀ ਕਿ ਗੱਭਣ ਆ, ਇਹ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲ ਦੀ ਨਾਲ ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਆਓ ਲੈਂਦੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਂ ਆਪਣਾ, ਨਾਂ ਦੱਸਿਓ।
ਬੇਅੰਤ ਸਿੰਘ ਜੀ।
ਬੇਅੰਤ ਸਿੰਘ। ਬੇਅੰਤ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਉਨਾਨਵੇਂ ਛੇ ਸੌ ਅੱਸੀ
ਉਨਾਨਵੇਂ ਛੇ ਸੌ ਅੱਸੀ ਤੇਤੀ ਛੇ ਸੌ ਦੋ।
ਤੇਤੀ ਛੇ ਸੌ ਦੋ।
ਠੀਕ ਹੈ ਜੀ। ਤੇ ਫਿਰ ਮੱਝ ਕਿੰਨਵਾਂ ਸੂਆ ਸੂੰਦੀ ਹੈ ਐਤਕੀ?
ਤੀਜਾ ਸੂਆ ਸੂੰਦੀ ਹੈ ਬਾਈ।
ਦੋ ਸੂਏ ਪਹਿਲਾਂ ਸੂਈ ਹੈ ਤੇ ਮਗਰਲੇ ਸੂਏ ਦਾ ਦੁੱਧ ਰਿਕਾਰਡ ਕੀ ਰਿਹਾ ਇਹਦਾ?
ਸੋਲਾਂ ਲੀਟਰ ਜੀ।
ਸੋਲਾਂ। ਐਤਕੀ ਕੀ ਉਮੀਦ ਕਰਦੇ ਆ?
ਐਤਕੀ ਵੀ ਸੋਲਾਂ ਜਾਂ ਸਤਾਰਾਂ ਲੀਟਰ ਦੇ ਦੂਗੀ ਬਸ, ਹੋਰ ਬਾਹਲਾ।
ਬਸ ਸੋਲਾਂ ਸਤਾਰਾਂ ਜਣੀ ਦੇਊਗੀ ਪੱਕਾ।
ਹਾਂਜੀ।
ਤੇ ਕਿੰਨੇ ਕੁ ਦਿਨ ਲਈ ਬਾਈ ਸੂਣ ਦੇ?
ਦਿਨ ਹਜੇ ਤਿੰਨ ਚਾਰ ਇਹਦੇ ਬਾਕੀ ਹੈ ਸੂਣ।
ਤਿੰਨ ਚਾਰ ਦਿਨ।
ਹਾਂਜੀ।
ਠੀਕ ਹੈ ਬਈ। ਲਓ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਦੇਖ ਸਕਦੇ ਹੋ ਤੁਸੀਂ, ਗੋਲ ਸਿੰਗ ਦੀ ਆ ਤੇ ਸੋਹਣੇ ਥਣ ਹਵਾਨੇ ਦੀ ਆ। ਥੋੜੀ ਭਲੂਣ ਆ ਦੋਸਤੋ ਕਿਉਂਕਿ ਦਿਨਾਂ ਤੇ ਆ, ਤੇ ਥਣਾ ਥਣ ਤੋਂ ਥਣ ਦੀ ਜਿਹੜਾ ਗੈਪ ਸਾਈਜ਼ ਉਹ ਤੁਹਾਨੂੰ ਦਿਖਾ ਦਿੰਨੇ ਆ। ਤੇ ਹਵਾਨਾ ਨਾੜਾਂ ਤੁਹਾਨੂੰ ਦਿਸ ਹੀ ਰਹੀਆਂ ਹੋਣੀਆਂ ਦੋਸਤੋ, ਹਵਾਨੇ ਦੇ ਉੱਤੇ ਬਰੀਕ ਉੱਭਰੀਆਂ ਹੋਈਆਂ ਤੇ ਪੂਛ ਦੇ ਵਿੱਚ ਐਵੇਂ ਚਾਰ ਕਵਾਲ ਆ ਥੱਲੇ ਚਿੱਟੇ, ਬਾਕੀ ਸਾਰੀ ਪੂਛ ਕਾਲੀ ਆ, ਸਾਰੀ ਜੈਡ ਬਲੈਕ ਆ। ਦੂਜੇ ਪਾਸੇ ਤੋਂ ਵੀ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਅਗਲੇ ਤੋਂ ਅਗਲੇ ਥਣ ਦੀ ਜਿਹੜੀ ਵਿੱਥ ਆ ਉਹ ਥੋੜੀ ਜ਼ਿਆਦੇ ਆ ਤੇ ਅਗਲੇ ਤੋਂ ਮਗਰਲੇ ਥਣ ਦੀ ਵਿੱਥ ਤੁਸੀਂ ਦੇਖ ਸਕਦੇ ਹੋ ਦੋਸਤੋ। ਤੇ ਪਿੱਠ ਪੁੜਾ ਤੁਹਾਨੂੰ ਦਿਖਾ ਦਿੰਨੇ ਆ, ਚੰਗੇ ਪਿੱਠ ਪੁੜੇ ਦੀ ਆ। ਹਵਾਨਾ ਪਿਛਲੇ ਪਾਸੇ ਨੂੰ ਬਹੁਤ ਵਧੀਆ ਉੱਭਰਿਆ ਹੋਇਆ, ਨਿਕਲਿਆ ਹੋਇਆ ਪਿਛਲੇ ਪਾਸੇ ਨੂੰ। ਤੇ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ, ਸਾਈਡ ਤੋਂ ਵੀ ਤੁਹਾਨੂੰ ਦਿਸਦਾ ਹੋਣਾ ਹਵਾਨਾ ਦੋਸਤੋ, ਚਾਰ ਪੰਜ ਉਂਗਲਾਂ ਪਿੱਛੇ ਨੂੰ ਨਿਕਲਿਆ ਹੋਇਆ ਹਵਾਨਾ। ਲਓ ਵੀ ਮਿੱਤਰੋ, ਹਵਾਨਾ ਜ਼ਬਰਦਸਤ ਆ, ਬਾ ਕਮਾਲ ਸਾਫ ਸੁਥਰਾ ਹਵਾਨਾ। ਬਾਕੀ ਤੁਸੀਂ ਨਿਰਖ ਪਰਖ ਤੁਸੀਂ ਕਰ ਲੈਣੀ ਆ। ਬਹੁਤ ਵਧੀਆ ਸੋਲਾਂ ਸਤਾਰਾਂ ਲੀਟਰ ਦੁੱਧ ਵਾਲੀ ਮੱਝ ਆ ਦੋਸਤੋ। ਦਰਮਿਆਨੇ ਕੱਦ ਕਾਠ ਦੀ ਆ, ਕੋਈ ਛੋਟਾ ਕੱਦ ਕਾਠ ਨਹੀਂਗਾ। ਬਹੁਤ ਵਧੀਆ ਹਵਾਨਾ ਪਿਛਲੇ ਪਾਸਿਓਂ ਤੁਹਾਨੂੰ ਦਿਸ ਰਿਹਾ ਹੋਣਾ। ਮੋੜ ਲਓ।
ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਵਧੀਆ ਸਾਫ਼ ਹਵਾਨੇ ਦੀ ਮੱਝ ਆ ਦੋਸਤੋ, ਤੀਜਾ ਸੂਆ ਹੈ। ਸਾਰੀ ਆਪਾਂ ਡਿਟੇਲ ਬਾਈ ਤੋਂ ਲੈ ਲਈਏ। ਤਿੰਨਾਂ ਚਾਰਾਂ ਦਿਨਾਂ 'ਚ ਹਵਾਨਾ ਹੋਰ ਵੀ ਇਹਨੇ ਭਰਨਾ। ਦੇਖ ਸਕਦੇ ਹੋ ਤੁਸੀਂ ਪਿਛਲੇ ਪਾਸਿਓਂ ਹਵਾਨਾ ਘੱਟੋ ਘੱਟ ਛੇ ਉਂਗਲਾਂ ਬਾਹਰ ਨੂੰ ਨਿਕਲਿਆ ਹੋਇਆ। ਤੇ ਬਾਈ ਕੀ ਮੁੱਲ ਰੱਖਿਆ ਇਹਦਾ?
ਮੁੱਲ ਇੱਕ ਦਸ ਹੈ ਜੀ।
ਇੱਕ ਲੱਖ ਦਸ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ, ਹੋ ਜਾਊਗਾ ਥੋੜਾ ਬਹੁਤ।
ਲਓ ਵੀ ਮਿੱਤਰੋ, ਇੱਕ ਲੱਖ ਦਸ ਹਜ਼ਾਰ ਬਾਈ ਨੇ ਮੁੱਲ ਮੰਗਿਆ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਤੁਸੀਂ ਆਓਗੇ ਵਿੱਚੋਂ ਮਾਨਤਾਨ ਵੀ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਜਿਸ ਵੀ ਕਿਸੇ ਵੀਰ ਨੂੰ ਇਹ ਮੱਝ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ ਤੇ ਘਰ ਆ ਕੇ ਵੇਖ ਕੇ ਵੀ ਸੌਦਾ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ।